ਅੱਗੇ ਤੁਰ ਕੇ। ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਿਤਪਾਲ ਸਿੰਘ ਬੱਲ, ਜ਼ਿਲ੍ਹਾ ਸਕੱਤਰ ਅੰਮ੍ਰਿਤਸਰ ਸਾਹਿਬ, ਬਲਾਕ ਇੰਚਾਰਜ ਹਲਕਾ ਮਜੀਠਾ।
ਅੱਜ ਮੈਂ ਵੀਰ ਕ੍ਰਾਂਤੀ ਚੌਹਾਨ, Sarbat da Bhala Kahalwan TV ਤੋਂ। ਅੱਜ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਆ, ਆਪਾਂ ਆਮ ਆਦਮੀ ਪਾਰਟੀ ਦੇ ਜੋ ਮਜੀਠੇ ਦੇ ਇੰਚਾਰਜ ਹਨ, ਉਹਨਾਂ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਇੱਕ ਇਹਨਾਂ ਦੀ ਵਿਸ਼ੇਸ਼ਤਾ ਇਹ ਆ ਕਿ ਇਹ ਸਰਕਾਰੀ ਨੌਕਰੀ ਜਿਹੜੀ ਆ, ASI ਦੇ ਬਤੌਰ ਯਾਨੀ ਕਿ ਮੌਕੇ ਤੇ ਸਨ। ਪਰ ਸਰ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਵਾਂ ਵੀ ਤੁਸੀਂ ਜਿਹੜੀ ਨੌਕਰੀ ਕਰਦੇ ਸੀ, ਉਹਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ ਪੋਲੀਟੀਕਲ ਦੇ ਵਿੱਚ ਤੁਸੀਂ ਆਏ ਜੇ, ਤੇ ਉਹਦੇ ਵਿੱਚ ਇੱਕ ਚੀਜ਼ ਵੇਖਣ ਨੂੰ ਮਿਲੀ ਆ ਕਿ ਮਜੀਠੇ ਦੇ ਵਿੱਚ ਜਿਹੜੇ ਪੁਰਾਣੇ ਵਰਕਰ ਕੰਮ ਕਰ ਰਹੇ ਨੇ, ਪਰ ਜੋ ਯਾਨੀ ਕਿ ਪੰਜਾਬ ਸਰਕਾਰ ਤੋਂ ਮਾਣ ਸਨਮਾਨ ਮਿਲਣਾ ਚਾਹੀਦਾ ਸੀ, ਮੈਨੂੰ ਨਹੀਂ ਲੱਗਦਾ ਕਿ ਉਹ ਪੁਰਾਣੇ ਵਰਕਰਾਂ ਨੂੰ ਜਿਹੜਾ ਵਾ ਮਾਣ ਸਨਮਾਨ ਆਮ ਆਦਮੀ ਪਾਰਟੀ ਵੱਲੋਂ ਮਿਲਿਆ ਆ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਨਹੀਂ, ਵੇਖੋ, ਆਮ ਆਦਮੀ ਪਾਰਟੀ ਜਿਹੜੀ ਇਹ ਪਹਿਲੀ ਪਾਰਟੀ ਆ ਸਾਡੇ ਦੇਸ਼ ਵਿੱਚ, ਜਿਨ੍ਹਾਂ ਨੇ ਆਮ ਘਰਾਂ ਦੇ, ਹਨਾ, ਲੋਕਾਂ ਨੂੰ, ਮੁੰਡਿਆਂ ਨੂੰ, ਲੀਡਰਾਂ ਨੂੰ, ਜਿਹਨਾਂ ਕੰਮ ਕੀਤਾ ਵਾ, ਮਿਹਨਤੀ ਲੋਕਾਂ ਨੂੰ।
ਹਾਂਜੀ, ਹਾਂਜੀ।
ਬਹੁਤ ਮਾਣ ਬਖਸ਼ਿਆ ਵਾ। ਇੱਥੇ ਉਹ ਬੰਦੇ ਚੇਅਰਮੈਨ ਬਣੇ ਜਿਹੜੇ ਵਿਚਾਰੇ ਦਿਹਾੜੀਦਾਰ ਸੀ, ਮਜ਼ਦੂਰ ਸੀ ਤੇ ਘਰੋਂ ਗਰੀਬ ਸੀ, ਉਹ ਵੀ ਚੇਅਰਮੈਨ ਬਣੇ ਆ ਜਾਂ ਲੀਡਰ ਬਣੇ ਆ, MLA ਬਣੇ ਆ। ਤੇ ਆਮ ਆਦਮੀ ਪਾਰਟੀ ਜਿੰਨਾ ਕੋਈ ਮਾਣ ਸਨਮਾਨ ਵਰਕਰਾਂ ਨੂੰ ਨਹੀਂ ਦੇ ਸਕਦਾ।
ਪਰ ਤੁਹਾਨੂੰ ਕਿਉਂ ਨਹੀਂ ਮਿਲਿਆ?
ਬਾਕੀ ਮਜੀਠੇ ਦੇ ਵਿੱਚ ਕੋਈ ਗੱਲ ਨਹੀਂ, ਅਜੇ ਟਾਈਮ ਹੈਗਾ ਵਾ ਆਮ ਆਦਮੀ ਪਾਰਟੀ ਕੋਲ, ਕਿਉਂਕਿ ਸਿਸਟਮ ਵੱਡਾ ਵਾ, ਸਿਸਟਮ ਖਰਾਬ ਹੋਇਆ ਸੀ। ਅਜੇ ਹੁਣ ਲਗਭਗ 1.5 ਸਾਲ ਪਿਆ ਆਮ ਆਦਮੀ ਪਾਰਟੀ ਦਾ। ਹਲਕੇ ਮਜੀਠੇ ਵਿੱਚ ਵੀ ਮਿਹਨਤੀ ਵਰਕਰਾਂ ਨੂੰ ਪੂਰਾ ਮਾਣ ਸਨਮਾਨ ਮਿਲੂਗਾ। ਇੱਕ ਸਾਡੇ ਕਿਰਪਾਲ ਸਿੰਘ ਨੇ, ਉਹ ਅੰਮ੍ਰਿਤਸਰੋਂ ਆ ਕੇ ਸਾਡੇ ਮਜੀਠੇ ਕੰਮ ਕਰਦੇ, ਬਹੁਤ ਪੁਰਾਣੇ ਬੰਦੇ ਉਹ। ਠੀਕ। ਲਗਭਗ 15 ਸਾਲ ਤੋਂ। ਉਹਨਾਂ ਨੂੰ ਬਣਾਇਆ ਉਹਨਾਂ ਨੇ ਜ਼ਿਲ੍ਹਾ ਪਲੈਨਿੰਗ ਬੋਰਡ ਮੈਂਬਰ, ਹਨਾ। ਇਸ ਕਰਕੇ ਗੱਲ ਵੀ ਹੌਲੀ ਹੌਲੀ ਪਾਰਟੀ ਦਾ ਜਿਹੜਾ ਸੰਗਠਨ ਆ, ਉਹ ਤਿਆਰ ਹੋਇਆ ਵਾ ਤੇ ਹੁਣ ਜਿਹੜੇ ਅੱਗੇ ਅਹੁਦੇ ਆ, ਉਹ ਡੇ ਬਾਏ ਡੇ ਮਿਲ ਰਹੇ ਆ, ਜੋ ਵੀ ਸਿਸਟਮ ਆ, ਪ੍ਰੋਟੋਕਾਲ ਹੈਗਾ ਸਰਕਾਰ ਦਾ। ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ ਵੀ ਸਾਰੇ ਲੋਕਾਂ ਨੂੰ, ਮਿਹਨਤੀ ਲੋਕਾਂ ਨੂੰ, ਜੁਝਾਰੂ ਲੋਕਾਂ ਨੂੰ ਮਾਣ ਸਨਮਾਨ ਅਗਲੇ ਆਉਂਦੇ ਦਿਨਾਂ 'ਚ ਜ਼ਰੂਰ ਮਿਲੂਗਾ।
ਠੀਕ ਹੈ ਸਰ, ਮੈਂ ਇੱਕ ਸਵਾਲ ਕਰਨਾ ਚਾਹੁੰਦਾ ਵਾਂ ਵੀ ਜਦੋਂ ਦਾ ਹੀ ਮਜੀਠੀਏ ਦੀ ਸਰਕਾਰ ਜਿਹੜੀ ਅਕਾਲੀ ਦਲ ਗਈ ਆ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਵੀ ਆਈ, ਹੁਣ ਆਪ ਵੀ ਸਰਕਾਰ ਆਈ, ਪਰ ਵਿਕਾਸ ਜਿਹੜਾ ਵਾ, ਵਿਕਾਸ ਪੱਖੋਂ ਜਿਹੜਾ ਵਾ, ਉਹ ਕੰਮ ਬਹੁਤ ਢਿੱਲਾ ਆ। ਜਿਸ ਤਰ੍ਹਾਂ ਆਪਾਂ ਸੜਕਾਂ ਤੇ ਵੇਖਦੇ ਆ ਤੇ ਸੜਕਾਂ ਟੁੱਟੀਆਂ ਪਈਆਂ ਨੇ। ਆਪਾਂ ਨਾਗਾਂ ਦੇ ਲਾਗੇ ਜਾਂਦੇ ਆ, ਹਸਪੀਟਲ ਲਾਗੇ, ਤੇ ਉੱਥੇ ਤੇ ਟੋਏ ਪਏ ਆ ਤੇ ਕਈਆਂ ਦੇ ਵਿਚਾਰਿਆਂ ਦੇ ਐਕਸੀਡੈਂਟ ਵੀ ਗਰੀਬਾਂ ਦੇ ਹੋਏ ਨੇ। ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਗੱਲ ਪਤਾ ਕੀ ਹੈ ਭਾਜੀ, ਇਹ ਮਜੀਠਾ ਚੱਕਰ ਇਹ ਬਣਿਆ ਵੀ ਸਰਕਾਰ ਕਾਂਗਰਸ ਪਾਰਟੀ ਦੀ ਸੀ ਤੇ ਐਮਐਲਏ ਬਿਕਰਮ ਸਿੰਘ ਮਜੀਠੀਆ ਸੀ।
ਠੀਕ ਹੈ ਜੀ।
ਜਦੋਂ ਐਮਐਲਏ ਹੁੰਦਾ ਵਾ ਦੂਜੀ ਧਿਰ ਦਾ, ਉਹ ਵਿਕਾਸ ਹਨਾ ਘੱਟ ਹੁੰਦਾ ਵਾ। ਤੇ ਇੱਥੇ ਹੁਣ ਆਮ ਆਦਮੀ ਪਾਰਟੀ ਜਿਹੜੀ ਆ, ਉਹ ਪਹਿਲਾਂ ਹਲਕਾ ਇੰਚਾਰਜ ਬਣੇ, ਲਾਲੀ ਮਜੀਠੀਆ ਬਣੇ, ਜੱਗਾ ਮਜੀਠੀਆ ਬਣੇ, ਪਰ ਜੋ ਵਿਕਾਸ ਵਾਕਿਆ ਹੋਣਾ ਚਾਹੀਦਾ ਉਹ ਨਹੀਂ ਹੋਇਆ। ਪਰ ਹੁਣ ਤਲਬੀਰ ਸਿੰਘ ਗਿੱਲ ਆਏ ਨੇ, ਉਹ ਬੜੇ ਸੁਲਝੇ ਹੋਏ ਹਲਕਾ ਇੰਚਾਰਜ ਨਵੇਂ ਆਏ ਨੇ, ਉਹਨਾਂ ਨੇ ਕਾਫੀ ਉਹਨਾਂ ਨੂੰ ਹਨਾ ਭੇਤ ਆ ਕੰਮ ਦਾ ਕਰਾਉਣ ਦਾ। ਤੇ ਉਹ ਹੁਣ ਸਾਡੇ ਮਜੀਠੇ ਦੇ ਲੋਕ 30 ਜਿਹੜੀ ਗਰਾਊਂਡ ਆ ਪਿੰਡਾਂ 'ਚ, 30 ਲੈ ਗਏ ਆ। ਬਾਕੀ ਮਾਨ ਸਾਹਿਬ ਨੇ ਕਿਹਾ ਵੀ 30 ਤੁਸੀਂ ਸ਼ੁਰੂ ਕਰੋ, ਤੁਹਾਨੂੰ ਜਿੰਨੇ ਕਹੋ ਹੋਰ ਦੇਵਾਂਗੇ ਸਟੇਡੀਅਮ।
ਠੀਕ।
ਤੇ ਨਾਲ ਹੀ ਇਹ ਸੜਕਾਂ ਵਾ, ਜਿਹੜੀਆਂ ਸਾਰੀਆਂ ਸੜਕਾਂ ਪਾਸ ਹੋਈਆਂ ਵਾ, ਆਉਂਦੇ ਕੁਝ ਹਫ਼ਤਿਆਂ ਵਿੱਚ ਸਾਰੀਆਂ ਸੜਕਾਂ ਬਣਨੀਆਂ ਸ਼ੁਰੂ ਹੋਣਗੀਆਂ। ਜਿਹੜਾ ਮਜੀਠੀਏ ਤੋਂ ਵਿਕਾਸ ਨਹੀਂ ਹੋਇਆ, ਉਹ ਸਰਦਾਰ ਤਲਬੀਰ ਸਿੰਘ ਗਿੱਲ ਹਲਕਾ ਇੰਚਾਰਜ ਮਜੀਠਾ, ਉਹਨਾਂ ਦੀ ਆਪ ਟੀਮ ਸਾਰੀ ਰਲ ਕੇ ਹਲਕੇ ਮਜੀਠੇ ਨੂੰ ਨੰਬਰ 1 ਬਣਾਵਾਂਗੇ। ਅਗਲਾ ਜਿਹੜਾ ਸਾਲ ਹੈ 2026, 2026 ਵਿੱਚ ਕੋਈ ਵੀ ਕੰਮ, ਗਲੀ, ਨਾਲੀ, ਸੜਕ, ਪੁਲ ਜਾਂ ਗਰਾਊਂਡ ਕੋਈ ਵੀ ਅਧੂਰਾ ਨਹੀਂ ਹੋਊਗਾ। ਬਹੁਤ ਵੱਡੇ ਪੱਧਰ ਤੇ ਮਜੀਠੇ ਹਲਕੇ 'ਚ ਵਿਕਾਸ ਸ਼ੁਰੂ ਹੋ ਚੁੱਕਾ ਵਾ। ਤੁਹਾਨੂੰ ਆਉਂਦੇ ਇੱਕ ਜਿਹੜਾ ਸਾਲ 26 ਆ, ਉਹਦੇ ਵਿੱਚ ਮਜੀਠਾ ਕਾਫੀ ਬਦਲਿਆ ਬਦਲਿਆ ਦਿਖੂਗਾ।
ਠੀਕ ਹੈ ਸਰ, ਇੱਕ ਹੋਰ ਸਵਾਲ ਆ ਆਪਣਾ ਐਸਸੀ ਭਾਈਚਾਰੇ ਦਾ ਕਿ ਡਿਪੂ ਹੋਲਡਰ ਜਿਹੜੇ ਨੇ ਉਹ ਬੜੀਆਂ ਇੱਥੇ ਮਨਮਾਨੀਆਂ ਕਰਦੇ ਨੇ ਤੇ ਕਈਆਂ ਦੀਆਂ ਪਰਚੀਆਂ ਕੱਟੀਆਂ ਵੀ ਹੁੰਦੀਆਂ ਨੇ ਤੇ ਉਹਨਾਂ ਨੂੰ ਕਣਕ ਜਿਹੜੀ ਆ ਨਹੀਂ ਮਿਲਦੀ। ਤੇ ਕਈ ਗਰੀਬਾਂ ਦੇ ਜਿਹੜੇ ਨੇ ਲਾਕਡਾਊਨ ਤੋਂ ਬਾਅਦ ਜਿਹੜੇ ਕਾਰਡ ਕੱਟੇ ਗਏ ਸੀ ਐਸਸੀ ਭਾਈਚਾਰੇ ਦੇ, ਜਿਨ੍ਹਾਂ ਨੂੰ ਕਿ ਜੇ ਲੋੜ ਆ, ਪਰ ਇੱਥੇ ਜ਼ਿਆਦਾ ਜਨਰਲ ਜਿਹੜੇ ਨੇ ਉਹ ਕਣਕ ਲੈਂਦੇ ਵੇਖੇ ਆ। ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਤੇ ਕੀ ਸਰਕਾਰ ਤੁਹਾਡਾ ਉਪਰਾਲਾ ਕਰੇਗੀ ਕੰਮ?
ਨਹੀਂ, ਵੇਖੋ, ਗੱਲ ਇਹ ਵੀ ਇਹ ਤੇ ਬੰਦਾ ਕਣਕ ਜਿਹੜੀ ਹੈਗੀ ਆ, ਕਣਕ ਆ ਜਾਂ ਆਟਾ ਵਾ, ਦਾਲ ਸਕੀਮ ਆ, ਜੋ ਵੀ ਆ, ਇਹ ਹੈਗੀ ਆ ਜਿਹੜੇ ਬੇਸਹਾਰਾ ਗਰੀਬ ਆ, ਕੰਮ ਨਹੀਂ ਕਰ ਸਕਦੇ, ਉਹਨਾਂ ਵਾਸਤੇ ਆ। ਬਾਕੀ ਕੁਝ ਲੋਕ ਜਿਹੜੇ ਹਨਾ ਹੁੰਦੇ ਆ ਵੀ ਉਹ ਚਾਹੁੰਦੇ ਸਾਨੂੰ ਮਿਲ ਜੇ। ਤੇ ਹੁਣ ਸਰਕਾਰ ਨੇ ਜਿਹੜਾ ਕੀਤਾ ਵਾ, KYC ਕੀਤਾ ਵਾ, ਉਹਦਾ ਮਤਲਬ ਇਹ ਆ ਵੀ ਇਹਨਾਂ ਬੰਦਿਆਂ ਕੋਲੋਂ, ਇਹਨਾਂ ਬੰਦਿਆਂ ਦੇ ਅਕਾਊਂਟ 'ਚ ਪੈਸੇ ਆਉਂਦੇ ਆ, ਜਿਹਨਾਂ ਦੇ ਆਉਂਦੇ ਆ, ਉਹਨਾਂ ਦਾ ਕਾਰਡ ਲਗਭਗ 27 ਲੱਖ ਕਾਰਡ ਕੱਟਿਆ ਗਿਆ ਵਾ। ਉਹ ਜਿਹੜਾ ਕਾਰਡ ਕੱਟੇ ਗਏ, ਹੁਣ ਆਉਂਦਿਆਂ ਕੁਝ ਹਫ਼ਤਿਆਂ ਵਿੱਚ ਗਰੀਬ ਲੋਕ ਜਿਹੜੇ ਆ, ਲੋੜਵੰਦ ਲੋਕ ਆ, ਉਹਨਾਂ ਦੇ ਨਵੇਂ ਕਾਰਡ ਬਣਨਗੇ ਤੇ ਉਹਨਾਂ ਸਾਰਿਆਂ ਲੋਕਾਂ ਨੂੰ ਬਣਦਾ ਮਾਣ ਸਤਿਕਾਰ ਤੇ ਹੱਕ ਸਾਰਿਆਂ ਨੂੰ ਮਿਲੂਗਾ। ਜਿਹੜੇ ਲੋਕ ਜਿਨ੍ਹਾਂ ਨੇ ਗਲਤ ਕਾਰਡ ਬਣਾਏ ਆ, ਉਹਨਾਂ ਲੋਕਾਂ ਦੇ ਕਾਰਡ ਜਿਹੜੇ ਕੱਟੇ ਜਾ ਰਹੇ ਆ। ਜਿਹੜੇ ਵਾਕਿਆ ਹੀ ਲੋੜਵੰਦ ਆ, ਉਹਨਾਂ ਦੇ ਕਾਰਡ ਅਗਲੇ ਆਉਂਦੇ ਹਫ਼ਤਿਆਂ ਵਿੱਚ ਬਣਨਗੇ। ਤੇ ਜੇ ਮਾਨ ਸਰਕਾਰ ਆਮ ਲੋਕਾਂ ਵਾਸਤੇ ਦਿਨ ਰਾਤ ਤਤਪਰ ਆ, ਲੋਕਾਂ ਨੂੰ ਹਰ ਸਹੂਲਤਾਂ ਸਰਕਾਰ ਦੇ ਰਹੀ ਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਇੱਕ ਆਉਂਦੇ 2-4-6 ਮਹੀਨਿਆਂ 'ਚ ਕੋਈ ਵੀ ਕਮੀ ਨਹੀਂ ਰਹਿਣ ਦਊ ਪੰਜਾਬ 'ਚ।
ਠੀਕ ਹੈ।
ਹੁਣ ਪ੍ਰਿਤਪਾਲ ਜੀ, ਇੱਕ ਆਖਰੀ ਸਵਾਲ ਆ, ਜਿਹੜਾ ਕਿ ਪੰਜਾਬ ਨੂੰ ਹਰ ਇੱਕ ਸਰਕਾਰ ਜਿਹੜੀ ਆ, ਉਹ ਜਿਹੜਾ ਆ ਨਸ਼ੇ ਦਾ ਮੁੱਦਾ ਲੈ ਕੇ ਹੀ ਆਪਣਾ ਮੈਨੀਫੈਸਟੋ ਦੇ ਵਿੱਚ ਆਏ ਨੇ। ਤੇ ਅੱਜ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆਮ ਆਦਮੀ ਪਾਰਟੀ ਕਰ ਰਹੀ ਆ, ਇਹਦੇ ਵਿੱਚ ਚਲੋ ਜਨਤਾ ਨੇ ਵੀ ਜਿਹੜਾ ਵਾ ਉਹ ਸ਼ਲਾਘਾਯੋਗ ਕਿਹਾ ਵਾ ਵੀ ਇਹ ਕਦਮ ਜਿਹੜਾ ਵਾ ਵੀ ਚੰਗਾ ਚੁੱਕਿਆ ਵਾ, ਕਿਉਂਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਜਿਹੜਾ ਵਾ ਇੱਕ ਬਹੁਤ ਹੀ ਜ਼ਿਆਦਾ ਵੱਡਾ ਉਪਰਾਲਾ ਆ। ਪਰ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਵਾ ਅਜੇ ਪੂਰਾ ਜਿਹੜਾ ਵਾ ਉਹ ਕੰਪਲੀਟ ਨਹੀਂ ਹੋਇਆ। ਅੱਜ ਵੀ ਜਿਹੜੇ ਕ੍ਰਿਮੀਨਲ ਆ, ਕ੍ਰਾਈਮ ਕਰਦੇ ਨੇ ਜਾਂ ਚਿੱਟਾ ਵੇਚਦੇ ਨੇ, ਉਹਨਾਂ ਬਾਰੇ ਪੁਲਿਸ ਪ੍ਰਸ਼ਾਸਨ ਜਰਾ ਖਿੱਚ ਕੇ ਥੋੜ੍ਹਾ ਜਿਹਾ ਕੰਮ ਕਰੇ ਤੇ ਪੰਜਾਬ ਸਰਕਾਰ ਜਿਹੜੀ ਆ ਉਹ ਆਉਂਦੀ ਜਿਹੜਾ ਸਮਾਂ ਆ, ਫਿਰ ਸਰਕਾਰ ਜਿਹੜੀ ਆ ਬਣ ਸਕਦੀ ਆ, ਜੇ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਹੋ ਜੇ। ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੇ?
ਦੇਖੋ, ਗੱਲ ਇਹ ਭਾਜੀ, ਇਹ ਸਰਕਾਰ ਪਹਿਲੀ ਸਰਕਾਰ ਹੈ ਜਿਹਨੇ ਯੁੱਧ ਨਸ਼ਿਆਂ ਵਿਰੁੱਧ ਜੰਗ ਛੇੜੀ ਆ। ਇਹ 'ਚ ਪੂਰੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਬੜੇ ਦਿਨ ਰਾਤ ਕੰਮ ਕਰ ਰਹੀ ਆ। ਇਹ ਪਹਿਲੀ ਸਰਕਾਰ ਹੈ ਜਿਹਨੇ ਤਹਿ ਦਿਲੋਂ ਨਸ਼ੇ ਨੂੰ ਬੰਦ ਕਰਨ ਦਾ ਤਹੱਈਆ ਕੀਤਾ ਵਾ। ਕੁਇੰਟਲਾਂ ਦੇ ਹਿਸਾਬ ਨਾਲ ਚਿੱਟਾ ਫੜਿਆ ਗਿਆ ਵਾ ਤੇ ਨਸ਼ੇ ਦਾ ਲਗਭਗ ਆਪਾਂ ਕਹਿ ਸਕਦੇ 60-65% ਜਿਹੜਾ ਫਰਕ ਪੈ ਗਿਆ ਵਾ। ਤੇ ਜਿਹੜਾ ਰਾਤ ਦਿਨ ਸਾਡੀ ਆਮ ਆਦਮੀ ਪਾਰਟੀ, ਸਾਡੇ ਆਮ ਆਦਮੀ ਪਾਰਟੀ ਪੰਜਾਬ ਵਿੱਚ ਯੁੱਧ ਨਸ਼ਿਆਂ ਵਿਰੁੱਧ ਟੀਮ ਬਣੀ ਆ ਆਮ ਆਦਮੀ ਪਾਰਟੀ ਦੀ। ਹਰ ਪੰਜਾਬ ਵਿੱਚ, ਜ਼ਿਲ੍ਹਿਆਂ ਵਿੱਚ, ਬਲਾਕ ਵਿੱਚ, ਪਿੰਡ ਲੈਵਲ ਤੇ ਸਾਡੀ ਟੀਮ ਬਣੀ ਆ ਆਮ ਆਦਮੀ ਪਾਰਟੀ ਦੀ। ਉਹ ਪੰਜਾਬ ਪੁਲਿਸ ਨਾਲ, ਸਰਕਾਰ ਨਾਲ ਰਲ ਕੇ ਦਿਨ ਰਾਤ ਇਸ ਤੇ ਕੰਮ ਕਰ ਰਹੇ ਆ। ਮੈਂ ਤੁਹਾਨੂੰ ਦਾਅਵਾ ਕਰਦਾ ਵੀ ਅਗਲੇ ਕੁਝ ਹਫ਼ਤਿਆਂ ਵਿੱਚ ਜਿਹੜਾ ਨਸ਼ਾ ਵਾ, ਉਹ ਆਮ ਆਦਮੀ ਪਾਰਟੀ ਜ਼ੀਰੋ ਕਰੂਗੀ ਤੇ 2027 ਤੋਂ ਪਹਿਲਾਂ ਪਹਿਲਾਂ ਨਸ਼ਾ ਤੇ ਪੰਜਾਬ ਦੇ ਭਖਦੇ ਮੁੱਦੇ, ਪੰਜਾਬ ਦਾ ਵਿਕਾਸ, ਲੋਕਾਂ ਪ੍ਰਤੀ ਜੋ ਸਰਕਾਰ ਨੇ ਆਪਣੀਆਂ ਵਾਅਦੇ ਕੀਤੇ ਸੀ, ਉਸ ਤੋਂ ਵੀ ਜ਼ਿਆਦਾ ਕੰਮ ਕਰਕੇ ਲੋਕੀ ਆਪਾਂ ਜਾਵਾਂਗੇ 27 ਵਿੱਚ। ਮੈਨੂੰ ਇਹ ਉਮੀਦ ਆ ਵੀ ਆਪਾਂ 27 ਵਿੱਚ ਕੋਈ ਵੀ ਕੰਮ, ਚਾਹੇ ਵਿਕਾਸ ਆ, ਚਾਹੇ ਨਸ਼ਾ ਵਾ, ਚਾਹੇ ਬੇਰੁਜ਼ਗਾਰੀ ਆ, ਆਪਾਂ ਉਹਤੇ ਕਾਫੀ ਸਫਲ ਹੋਵਾਂਗੇ ਤੇ 2027 ਵਿੱਚ ਆਪਾਂ ਦੁਬਾਰਾ ਸਰਕਾਰ ਬਣਾਵਾਂਗੇ। ਇੱਕ ਮੈਂ ਆਖਰੀ ਬੇਨਤੀ ਕਰਾਂ ਲੋਕਾਂ ਨੂੰ, ਲੋਕਾਂ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਤੁਹਾਡੇ ਗੁਆਂਢ ਵਿੱਚ ਨਸ਼ਾ ਬੰਦਾ ਕੋਈ ਵੇਚਦਾ ਵਾ, ਉਹਦੀ ਸੂਚਨਾ ਦਿਓ। ਜੇ ਕੋਈ ਪੀਂਦਾ ਵਾ ਤਾਂ ਵੀ ਦੱਸੋ। ਆਪਾਂ ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਨੂੰ ਫੜ ਕੇ ਅੰਦਰ ਕਰਾਂਗੇ। ਜਿਹੜੇ ਪੀਂਦੇ ਆ, ਉਹਨਾਂ ਨੂੰ ਆਪਾਂ ਦਾਖਲ ਕਰਾਵਾਂਗੇ ਹਸਪਤਾਲ। ਉਹਨਾਂ ਦਾ ਆਉਣ ਜਾਣ ਦਾ ਖਰਚਾ, ਦਵਾਈ, ਪਾਣੀ ਸਭ ਸਰਕਾਰ ਵੱਲੋਂ ਫ੍ਰੀ ਮਿਲੂਗਾ ਤੇ ਲੋਕੀ ਸਾਥ ਦੇਣ। ਜੇ ਲੋਕੀ ਸਾਥ ਦੇਣ, ਨਸ਼ਾ ਬੰਦ ਹੋਣਾ ਕੁਝ ਹੀ ਦਿਨਾਂ ਦੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜਿਹੜੇ ਹਲਕਾ SHO ਆ, ਸਬ ਡਿਵੀਜ਼ਨ ਮਜੀਠਾ, ਹਲਕਾ ਮਜੀਠਾ, ਕੱਥੂਨੰਗਲ, ਮਜੀਠਾ ਤੇ ਮੱਤੇਵਾਲ ਤੇ DSP Pawan Kumar ji ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੇ ਨੇ। ਅਸੀਂ ਜਦੋਂ ਕਿਤੇ ਫੋਨ ਕਰਦੇ ਹਾਂ ਕੋਈ ਨਸ਼ੇ ਤਸਕਰ ਬਾਰੇ ਜਾਂ ਨਸ਼ਾ ਪੀਂਦਾ ਉਹਦੇ ਬਾਰੇ, ਇੱਕ ਫੌਰੀ ਕਾਰਵਾਈ ਹੁੰਦੀ ਆ। ਇਹੋ ਜਿਹੇ ਅਫਸਰ ਨੇ, ਬਹੁਤ ਵਧੀਆ ਨੇ। ਮੈਨੂੰ ਉਮੀਦ ਆ ਵੀ ਆਪਾਂ ਮਜੀਠਾ ਹਲਕੇ ਵਿੱਚ ਆਉਂਦੇ ਕੁਝ ਦਿਨਾਂ ਵਿੱਚ ਨਸ਼ਾ ਜਿਹੜਾ ਬੰਦ ਕਰਾਂਗੇ।